ਲੁਧਿਆਣਾ ਤੋਂ ਸੰਸਦ ਮੈਂਬਰ ਰਵਨੀਤ ਸਿੰਘ ਬਿੱਟੂ ਨੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਜਾਂਦਿਆਂ ਹੀ ਬੋਲੀ ਬਦਲ ਦਿੱਤੀ ਹੈ। ਇਸੇ ਦੌਰਾਨ ਰਵਨੀਤ ਬਿੱਟੂ ਦੀ ਇੱਕ ਵੀਡੀਓ ਸਾਹਮਣੇ ਆਈ ਹੈ, ਜਿਹਦੇ 'ਚ ਉਹਨਾਂ ਨੇ ਦਾਅਵਾ ਕੀਤਾ ਹੈ ਕਿ ਕਾਂਗਰਸ ਦੇ ਕਈ ਕੌਂਸਲਰ ਤੇ ਸਾਬਕਾ ਤੇ ਮੌਜੂਦਾ ਵਿਧਾਇਕ ਉਹਨਾਂ ਦੇ ਸੰਪਰਕ ਦੇ ਵਿੱਚ ਹੈ। ਇਸ ਮੌਕੇ ਬਿੱਟੂ ਨੇ ਦਾਅਵਾ ਕੀਤਾ ਹੈ ਕਿ ਲੋਕ ਸਭਾ ਚੋਣਾਂ ਤੋਂ ਬਾਅਦ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਵੀ ਡਿੱਗ ਜਾਏਗੀ, ਜਿਹਦਾ ਕਾਰਨ ਕੇਜਰੀਵਾਲ ਦੀ ਗ੍ਰਿਫਤਾਰੀ ਹੈ ਤੇ ਦੂਜੇ ਪਾਸੇ ਰਾਘਵ ਚੱਢਾ ਦਾ ਭਗੌੜਾ ਹੋਣਾ ਹੈ। ਇਹ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਵੱਲੋਂ ਇਸ ਵੀਡੀਓ ਨੂੰ ਸੋਸ਼ਲ ਮੀਡੀਆ ਦੇ ਉੱਤੇ ਸਾਂਝਾ ਕਰਦਿਆਂ ਤੰਜ ਖਸਿਆ ਗਿਆ। ਉਹਨਾਂ ਨੇ ਕਿਹਾ ਕਿ ਗੌਰ ਨਾਲ ਸੁਣੋ, ਬੀਜੇਪੀ 'ਚ ਸ਼ਾਮਲ ਹੋਏ ਰਵਨੀਤ ਸਿੰਘ ਬਿੱਟੂ ਪੰਜਾਬ ਤੇ ਦਿੱਲੀ ਦੀ ਚੁਣੀ ਹੋਈ ਸਰਕਾਰ ਨੂੰ ਕਿਵੇਂ ਧਮਕੀ ਦੇ ਰਹੇ ਨੇ। ਇਹ ਕਹਾਵਤ ਅੱਜ ਬਿੱਟੂ ਤੇ ਫਿੱਟ ਬੈਠਦੀ ਹੈ ਕਿ ਖਰਬੂਜਾ ਖਰਬੂਜੇ ਨੂੰ ਵੇਖ ਕੇ ਰੰਗ ਬਦਲਦਾ ਹੈ। ਆਪ ਦੇ ਵੱਲੋਂ ਕਿਹਾ ਗਿਆ ਹੈ ਕਿ ਬੀਜੇਪੀ ਦਾ ਏਜੰਡਾ ਸਾਫ਼ ਹੈ, ਜਿੱਥੇ ਲੋਕ ਇਹਨਾਂ ਦੀ ਸਰਕਾਰ ਨਹੀਂ ਬਣਾਉਂਦੇ, ਇਹਨਾਂ ਤੋੜ ਮਰੋੜ ਕੇ ਸਰਕਾਰ ਹੈ ਜਿਹੜੀ ਉਹ ਬਣਾਈ ਜਾਂਦੀ ਹੈ। ਪਰ ਪੰਜਾਬ ਦਾ ਇਤਿਹਾਸ ਗਵਾਹ ਹੈ ਕਿ ਪੰਜਾਬੀ ਕਦੇ ਵੀ ਧੱਕਾ ਬਰਦਾਸ਼ਤ ਨਹੀਂ ਕਰਦੇ। ਕਿਸਾਨਾਂ ਦੇ ਨਾਲ ਐਮਐਸਪੀ ਦੇ ਨਾਮ ਤੇ ਧੋਖਾ ਕਰਨ ਵਾਲੀ, ਕਿਸਾਨਾਂ ਤੇ ਗੋਲੀਆਂ ਚਲਾਉਣ ਵਾਲੀ ਬੀਜੇਪੀ ਨੂੰ ਪੰਜਾਬੀ ਕਦੇ ਵੀ ਸਵੀਕਾਰ ਨਹੀਂ ਕਰਨਗੇ। ਪੂਰੇ ਦੇਸ਼ ਦੇ ਵਿੱਚ ਲੋਕਤੰਤਰ ਦੀਆਂ ਧੱਜੀਆਂ ਉਡਾਉਣ ਵਾਲੀ ਬੀਜੇਪੀ ਦੀ ਸੋਚ ਤੇ ਬਿੱਟੂ ਪਹਿਰਾ ਦੇ ਰਿਹਾ ਠੋਕ ਕੇ। ਸੋ ਇਸ ਤਰੀਕੇ ਦੇ ਨਾਲ ਇੱਕ ਵਾਰ ਫਿਰ ਤੋਂ ਸਿਆਸੀ ਦੰਗਲ ਹੈ ਜਿਹੜਾ ਉਹ ਪੰਜਾਬ ਦੇ ਵਿੱਚ ਭਖਦਾ ਦਿਖਾਈ ਦੇ ਰਿਹਾ। ਦਲ ਬਦਲੀਆਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਸਭ ਤੋਂ ਪਹਿਲਾਂ ਚੱਬੇਵਾਲ ਹੋਰਾਂ ਦੇ ਵੱਲੋਂ ਪਾਰਟੀ ਬਦਲੀ ਜਾਂਦੀ ਹੈ, ਕਾਂਗਰਸ ਨੂੰ ਛੱਡ ਕੇ ਉਸ ਪਾਰਟੀ ਚਲੇ ਜਾਂਦੇ ਆ ਜਿਸ ਪਾਰਟੀ ਨੂੰ ਮਹਿਜ਼ ਹਫ਼ਤਾ ਪਹਿਲਾਂ ਵਿਧਾਨ ਸਭਾ ਦੇ ਬਜਟ ਸੈਸ਼ਨ ਦੇ ਦੌਰਾਨ ਗਾਲਾਂ ਕੱਢ ਰਹੇ ਸੀ, ਮੰਦਾ ਚੰਗਾ ਬੋਲ ਰਹੇ ਸੀ। ਇਹ ਆਖ ਰਹੇ ਸੀ ਕਿ ਉਹਨਾਂ ਨੇ ਪੰਜਾਬ ਦੇ ਸਿਰ ਦੇ ਉੱਤੇ ਕਰੋੜਾਂ ਰੁਪਏ ਦਾ ਜਿਹੜਾ ਕਰਜ਼ਾ ਉਹ ਚਾੜ੍ਹ ਦਿੱਤਾ ਹੈ, ਉਸ ਕਰਜ਼ੇ ਨੂੰ ਉਤਾਰਨ ਦੇ ਲਈ ਹੁਣ ਪੰਜਾਬ ਨੂੰ ਗਿਰਵੀ ਰੱਖਣਾ ਪਏਗਾ। ਇਸ ਤਰੀਕੇ ਦੀਆਂ ਗੱਲਾਂ ਆਖੀਆਂ, ਸਿਰ ਦੇ ਉੱਤੇ ਕਰਜ਼ੇ ਦੀ ਪੰਡ ਲੈ ਕੇ ਉਹ ਵਿਧਾਨ ਸਭਾ ਪੁੱਜੇ। ਉਸ ਤੋਂ ਬਾਅਦ ਦੇ ਵਿੱਚ ਗਲ ਦੇ ਵਿੱਚ ਸੰਗਲ ਪਾ ਕੇ ਵਿਧਾਨ ਸਭਾ ਪੁੱਜੇ, ਪਰ ਕੁਝ ਹੀ ਦਿਨਾਂ ਦੇ ਬਾਅਦ ਦੇ ਵਿੱਚ ਉਹਨਾਂ ਦਾ ਮਨ ਪਰਿਵਰਤਿਤ ਹੋ ਜਾਂਦਾ ਹੈ, ਹਿਰਦਾ ਪਰਿਵਰਤਨ ਹੁੰਦਾ ਹੈ ਤੇ ਉਹ ਆਮ ਆਦਮੀ ਪਾਰਟੀ ਨੂੰ ਜੁਆਇਨ ਕਰ ਲੈਂਦੇ ਆ। ਤਾਂ ਉਸ ਤੋਂ ਬਾਅਦ ਦੇ ਵਿੱਚ ਦਲ ਬਦਲੀਆਂ ਦਾ ਦੌਰ ਉਦੋਂ ਜਾਰੀ ਹੁੰਦਾ ਹੈ ਦੁਬਾਰਾ ਫਿਰ ਤੋਂ, ਜਦੋਂ ਲੋਕ ਸਭਾ ਚੋਣਾਂ ਦੀਆਂ ਜਿਹੜੀਆਂ ਤਰੀਕਾਂ ਨੇ ਉਹਨਾਂ ਦਾ ਐਲਾਨ ਕਰ ਦਿੱਤਾ ਜਾਂਦਾ। ਤਰੀਕਾਂ ਦਾ ਐਲਾਨ ਹੁੰਦੇ ਸਾਰ ਹੀ ਇਹ ਜਿਹੜਾ ਦਲ ਬਦਲੀਆਂ ਦਾ ਸਿਲਸਿਲਾ ਇਹ ਸ਼ੁਰੂ ਹੋ ਜਾਂਦਾ ਹੈ। ਰਵਨੀਤ ਬਿੱਟੂ ਹੋਰਾਂ ਦੇ ਵੱਲੋਂ ਪਾਰਟੀ ਬਦਲੀ ਗਈ ਹੈ, ਜਿਸ ਤੋਂ ਬਾਅਦ ਦੇ ਵਿੱਚ ਕਾਂਗਰਸ ਨੂੰ ਵੱਡਾ ਝਟਕਾ ਲੱਗਿਆ, ਕਿਉਂਕਿ ਰਵਨੀਤ ਬਿੱਟੂ ਦਾ ਪਰਿਵਾਰ ਲੰਮੇ ਸਮੇਂ ਤੋਂ ਕਾਂਗਰਸ ਦੇ ਨਾਲ ਸੇਵਾਵਾਂ ਨਿਭਾ ਰਿਹਾ ਸੀ, ਪਰ ਹੁਣ ਬੇਅੰਤ ਸਿੰਘ ਦੇ ਪੋਤਰੇ ਦੇ ਵੱਲੋਂ ਕਾਂਗਰਸ ਛੱਡ ਦਿੱਤੀ ਗਈ ਹੈ। ਉਹੀ ਕਾਂਗਰਸ ਜਿਹਦੇ ਵਿੱਚ ਮੁੱਖ ਮੰਤਰੀ ਹੁੰਦਿਆਂ ਬੇਅੰਤ ਸਿੰਘ ਦੀ ਜਾਨ ਗਈ ਸੀ। ਤੇ ਉਸ ਤੋਂ ਬਾਅਦ ਦੇ ਵਿੱਚ ਇਹ ਆਖਿਆ ਜਾਣ ਲੱਗਿਆ ਕਿ ਬੇਅੰਤ ਸਿੰਘ ਜਿੱਥੇ ਵੀ ਬੈਠਾ ਹੋਏਗਾ ਉਹ ਆਪਣੇ ਪੋਤੇ ਬਾਰੇ ਦੇਖ ਕੇ ਕੀ ਸੋਚਦਾ ਹੋਏਗਾ। ਇਹ ਗੱਲ ਕਹਿਣੀ ਸੀ ਉਹਨਾਂ ਦੇ ਹੀ ਸਾਥੀਆਂ ਦੀ। ਉਹਨਾਂ ਦੇ ਸਾਥੀ ਚਾਹੇ ਪ੍ਰਤਾਪ ਸਿੰਘ ਬਾਜਵਾ ਹੋਣ, ਚਾਹੇ ਰਾਜਾ ਵੜਿੰਗ ਸਾਹਿਬ ਹੋਣ, ਚਾਹੇ ਡਿੰਪਾ ਡਿੰਪਾ ਹੋਰੀ ਹੋਣ, ਸੋ ਇਹ ਸਾਰੇ ਲੋਕ, ਸਾਰੇ ਸਿਆਸਤਦਾਨ ਇਹੀ ਆਖ ਰਹੇ ਸੀ ਕਿ ਬਿੱਟੂ ਨੇ ਬੜਾ ਗਲਤ ਫੈਸਲਾ ਲਿੱਤਾ। ਐਲਓਪੀ ਬਾਜਵਾ ਨੇ ਕਿਹਾ ਸੀ ਕਿ ਜੇਕਰ ਬਿੱਟੂ ਨੇ ਜਾਣਾ ਹੀ ਸੀ, ਸਾਨੂੰ ਇੱਕ ਵਾਰ ਫੋਨ ਕਰਕੇ ਦੱਸ ਦਿੰਦਾ, ਇਸ ਤਰੀਕੇ ਦੇ ਨਾਲ ਬੁਜ਼ਦਿਲਾਂ ਦੇ ਵਾਂਗੂ ਭੱਜਣਾ ਠੀਕ ਨਹੀਂ ਹੈ। ਬਿੱਟੂ ਦੇ ਵੱਲੋਂ ਬਾਅਦ ਦੇ ਵਿੱਚ ਸਪਸ਼ਟੀਕਰਨ ਦਿੱਤਾ ਗਿਆ। ਉਹਨਾਂ ਆਖਿਆ ਕਿ ਮੇਰੇ ਪਿਤਾ ਨੇ ਕਾਂਗਰਸ ਦੇ ਲਈ ਜਾਨ ਨਹੀਂ ਦਿੱਤੀ ਸੀ, ਮਾਫ ਕਰਨਾ, ਮੇਰੇ ਦਾਦਾ ਜੀ ਨੇ ਕਾਂਗਰਸ ਦੇ ਲਈ ਜਾਨ ਨਹੀਂ ਦਿੱਤੀ ਸੀ, ਮੇਰੇ ਦਾਦਾ ਜੀ ਨੇ ਪੰਜਾਬ ਦੇ ਲਈ ਜਾਨ ਦਿੱਤੀ ਸੀ ਤੇ ਮੈਂ ਵੀ ਪੰਜਾਬ ਦੇ ਲਈ ਸਭ ਕੁਝ ਕੁਰਬਾਨ ਕਰਨ ਲਈ ਤਿਆਰ ਬੈਠਾ। ਤੇ ਇਸ ਤੋਂ ਬਾਅਦ ਦੇ ਵਿੱਚ ਵੱਡਾ ਮਸਲਾ ਉਦੋਂ ਖੜਾ ਹੁੰਦਾ ਹੈ ਜਦੋਂ ਆਮ ਆਦਮੀ ਪਾਰਟੀ ਦੇ ਇੱਕ ਮੌਜੂਦਾ ਐਮਐਲਏ ਤੇ ਇੱਕ ਮੌਜੂਦਾ ਐਮਪੀ ਬੀਤੇ ਦਿਨੀ ਆਪਣੀ ਪਾਰਟੀ ਨੂੰ ਅਲਵਿਦਾ ਆਖ ਕੇ ਭਾਰਤੀ ਜਨਤਾ ਪਾਰਟੀ 'ਚ ਸ਼ਾਮਿਲ ਹੋ ਜਾਂਦੇ ਆ। ਭਾਰਤੀ ਜਨਤਾ ਪਾਰਟੀ 'ਚ ਇਹ ਸ਼ਮੂਲੀਅਤ ਤੋਂ ਹਫ਼ਤਾ ਕੁ ਪਹਿਲਾਂ ਇੱਕ ਖਬਰ ਨਸ਼ਰ ਹੁੰਦੀ ਹੈ ਕਿ ਐਮਪੀ ਸੁਸ਼ੀਲ ਰਿੰਕੂ ਤੇ ਸ਼ੀਤਲ ਅੰਗੁਰਾਲ ਭਾਰਤੀ ਜਨਤਾ ਪਾਰਟੀ ਦਾ ਪੱਲਾ ਫੜਨ ਦੀ ਕੋਸ਼ਿਸ਼ ਕਰਨਗੇ, ਪੱਲਾ ਫੜ ਸਕਦੇ ਨੇ। ਸੂਤਰਾਂ ਦੇ ਹਵਾਲੇ ਤੋਂ ਖਬਰ ਚੱਲਦੀ ਹੈ ਤਾਂ ਫਿਰ ਰਿੰਕੂ ਤੇ ਅੰਗੁਰਾਲ ਹੋਰਾਂ ਦੇ ਵੱਲੋਂ ਸਪਸ਼ਟੀਕਰਨ ਦਿੱਤਾ ਜਾਂਦਾ ਹੈ। ਆਪੋ ਆਪਣਾ ਬਕਾਇਦਾ ਇੱਕ ਬੰਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ ਕਿ ਅਸੀਂ ਕਿਸੇ ਪਾਸੇ ਨੂੰ ਨਹੀਂ ਜਾ ਰਹੇ ਹਾਂ, ਅਸੀਂ ਆਪਣੇ ਨਿੱਜੀ ਰੁਝੇਵਿਆਂ ਦੇ ਚੱਲਦੇ। ਇੱਕ ਬੰਦੇ ਨੇ ਕਿਹਾ ਮੈਂ ਅਯੋਧਿਆ ਗਿਆ ਸੀ, ਦੂਸਰੇ ਨੇ ਆਖਿਆ ਕਿ ਮਸ਼ਰੂਫ ਸੀ ਮੈਂ ਆਪਣੇ ਕੰਮਾਂ ਦੇ ਵਿੱਚ, ਇਹਦੇ ਕਰਕੇ ਅਸੀਂ ਪਾਰਟੀ ਦੀ ਇਹ ਮੁੱਖ ਧਾਰਾ ਦੇ ਲੀਡਰਾਂ ਦੇ ਨਾਲ ਨਹੀਂ ਦਿਖਾਈ ਦਿੱਤੇ, ਪਰ ਇਹਦਾ ਮਤਲਬ ਇਹ ਨਹੀਂ ਕਿ ਅਸੀਂ ਪਾਰਟੀ ਛੱਡ ਦੇਵਾਂਗੇ। ਪਰ ਬੀਤੇ ਦਿਨੀ ਸਭ ਕੁਝ ਸੱਚ ਹੋ ਗਿਆ। ਬੀਤੇ ਦਿਨੀ ਇਹ ਚੀਜ਼ ਸਾਹਮਣੇ ਆ ਗਈ ਕਿ ਸਿਆਸਤ ਦੇ ਵਿੱਚ ਕੋਈ ਕਿਸੇ ਦਾ ਸਕਾ ਨਹੀਂ ਹੁੰਦਾ, ਕੋਈ ਕਿਸੇ ਦਾ ਕਦੇ ਦੁਸ਼ਮਣ ਨਹੀਂ ਹੁੰਦਾ। ਹਰ ਵੇਲੇ ਜਦੋਂ ਮੌਕਾ ਦੀਂਦਾ ਤਾਂ ਕੋਈ ਵੀ ਬੰਦਾ ਕਿਸੇ ਵੀ ਪਾਸੇ ਨੂੰ ਆਪਣਾ ਜਿਹੜਾ ਪਲੜਾ ਉਹ ਕਰ ਸਕਦਾ, ਕਿਧਰਲੇ ਪਾਸੇ ਨੂੰ ਮਰਜ਼ੀ ਜਾ ਸਕਦਾ। ਸਿਆਸਤ ਦੇ ਵਿੱਚ ਇਹ ਚੀਜ਼ ਪਰਪੱਕ ਹੋ ਚੁੱਕੀ ਹੈ। ਤੇ ਹੁਣ ਦੁਬਾਰਾ ਤੋਂ ਇਹ ਕਿਹਾ ਜਾਣ ਲੱਗਿਆ ਹੈ ਕਿ ਰਾਘਵ ਚੱਢਾ ਨੇ ਜਿਹੜੇ ਉਹ ਵੀ ਜਦੋਂ ਯੂਕੇ ਤੋਂ ਇਲਾਜ ਕਰਾ ਕੇ ਵਾਪਸ ਇੰਡੀਆ ਆਉਣਗੇ ਤਾਂ ਅੱਜ ਇਹ ਸ਼ੀਤਲ ਅੰਗੁਰਾਲ ਹੋਰੇ ਜਦੋਂ ਬੀਜੇਪੀ ਦਫ਼ਤਰ ਦੇ ਵਿੱਚ ਸੀ ਤਾਂ ਉੱਥੇ ਇਹ ਗੱਲ ਸਾਹਮਣੇ ਆਈ ਹੈ ਕਿ ਹੋ ਸਕਦਾ, ਹਾਲਾਂਕਿ ਆਪਾਂ ਇਹਦੀ ਪੁਸ਼ਟੀ ਨਹੀਂ ਕਰਦੇ, ਕਿ ਹੋ ਸਕਦਾ ਰਾਘਵ ਚੱਢਾ ਵੀ ਭਾਰਤੀ ਜਨਤਾ ਪਾਰਟੀ ਦੇ ਵਿੱਚ ਵੀ ਐਮਐਲਏਜ਼ ਨੂੰ ਲੈ ਕੇ ਸ਼ਾਮਿਲ ਹੋ ਜਾਣ। ਇਸ ਤੋਂ ਬਾਅਦ ਦੇ ਵਿੱਚ ਇਹ ਕਿਹਾ ਜਾ ਰਿਹਾ ਹੈ ਕਿ ਪੰਜਾਬ ਦੇ ਵਿੱਚ ਵੀ ਸਰਕਾਰ ਡਿੱਗੇਗੀ, ਦਿੱਲੀ ਦੇ ਵਿੱਚ ਵੀ ਸਰਕਾਰ ਡਿੱਗੇਗੀ। ਸੋ ਇਸ ਤਰੀਕੇ ਦੀਆਂ ਕਨਸੂਆਂ ਲਗਾਤਾਰ ਚੱਲ ਰਹੀਆਂ ਨੇ, ਪਰ ਸਿਆਸੀ ਮਾਹਿਰ ਆਖਦੇ ਹੈ ਕਿ ਅਜੇ ਦਸ ਦਿਨਾਂ ਦੀ ਹੋਰ ਵੇਟ ਕਰੋ, ਦਸ ਦਿਨਾਂ ਦੇ ਬਾਅਦ ਦੇ ਵਿੱਚ ਤੁਹਾਨੂੰ ਵੱਡੇ ਵੱਡੇ ਲੀਡਰਾਂ ਦੇ ਪਟਾਕੇ ਪੈਂਦੇ ਦਿਖਾਈ ਦੇਣਗੇ, ਪਾਰਟੀਆਂ ਬਦਲਦੀਆਂ ਦਿਖਾਈ ਦੇਣਗੀਆਂ। ਹਾਲਾਂਕਿ ਇਹ ਗੱਲ ਕਿੰਨੀ ਕੁ ਸੱਚ ਸਾਬਿਤ ਹੁੰਦੀ ਹੈ, ਆਉਣ ਵਾਲੇ ਸਮੇਂ 'ਚ ਪਤਾ ਲੱਗ ਹੀ ਜਾਏਗਾ।